ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵੇਂ ਸਾਲ ਵਾਲੇ ਦਿਨ ਜੇਕਰ ਮੇਰੀਆਂ ਭੈਣਾਂ ਸਵੇਰੇ ਉੱਠਦਿਆਂ ਸਾਰ ਇਹ ਇੱਕ ਕੰਮ ਕਰ ਲੈਣ ਤਾਂ ਘਰ ਦੀ ਬਰਕਤ ਦਸ ਗੁਣਾ ਵੱਧ ਜਾਵੇਗੀ, ਇੱਕੀ ਕੁਲਾਂ ਤਰ ਜਾਂਦੀਆਂ ਹਨ। ਤਾਂ ਸਾਧ ਸੰਗਤ ਜੀ, ਉਹ ਕੰਮ ਕਿਹੜਾ ਹੈ ਜੋ ਆਪਾਂ ਨਵੇਂ ਸਾਲ ਤੋਂ ਕਰਨਾ ਹੈ? ਇਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਬਹੁਤ ਹੀ ਸਿੱਖਿਆਦਾਇਕ ਇਸ ਗੱਲ ਨਾਲ ਸੰਬੰਧਿਤ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਜੋ ਗੱਲ ਪੂਰੀ ਸਮਝ ਵਿੱਚ ਪੈ ਜਾਵੇ। ਇਸ ਲਈ ਵੀਡੀਓ ਨੂੰ ਅੰਤ ਤੱਕ ਸੁਣਨਾ ਤੇ ਸਮਝਣਾ ਜੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਸਾਧ ਸੰਗਤ ਜੀ, ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਸਾਧੂ ਆਪਦੀ ਕੁਟੀਆ ਵਿੱਚ ਰਹਿੰਦਾ ਸੀ। ਉਹ ਬੜਾ ਹੀ ਧਰਮੀ ਤੇ ਕਿਰਤੀ ਬੰਦਾ ਸੀ। ਧਰਮ ਦੇ ਨਾਲ ਨਾਲ ਕਿਰਤ ਕਰਨ ਦੇ ਵਿੱਚ ਵੀ ਬੜਾ ਵਿਸ਼ਵਾਸ ਰੱਖਦਾ ਸੀ। ਉਹ ਆਪਦੇ ਹੱਥਾਂ ਦੇ ਨਾਲ ਕਿਰਤ ਕਰਨ ਵਾਲਾ, ਸੇਵਾ ਕਰਨ ਵਾਲਾ, ਜੇ ਕਿਸੇ ਨੂੰ ਵੀ ਉਸ ਦੀ ਲੋੜ ਹੁੰਦੀ ਹਰੇਕ ਪ੍ਰਕਾਰ ਦੀ ਉਹ ਮਦਦ ਕਰਦਾ, ਭਾਵੇਂ ਮਦਦ ਪੈਸੇ ਦੀ ਹੁੰਦੀ, ਭਾਵੇਂ ਕਿਸੇ ਦੇ ਨਾਲ ਕੋਈ ਕੰਮ ਧੰਦਾ ਕਰਵਾ ਕੇ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਕੇ ਉਹ ਜ਼ਰੂਰ ਕਰਦਾ। ਇੱਕ ਦਿਨ ਉਸ ਦੇ ਪਿੰਡ ਦੇ ਵਿੱਚ ਇੱਕ ਸੇਠ ਆਉਂਦਾ ਹੈ। ਜੋ ਸੇਠ ਸੀ ਉਹ ਵਪਾਰੀ ਸੀ ਤੇ ਬਹੁਤ ਸਾਰਾ ਸਮਾਨ ਖਰੀਦ ਲੈਂਦਾ ਹੈ, ਪਰ ਉਸ ਨੂੰ ਸਮਾਨ ਨੂੰ ਆਪਦੇ ਪਿੰਡ ਤੱਕ, ਆਪਦੇ ਨਗਰ ਤੱਕ ਲਿਜਾਣ ਲਈ ਕੋਈ ਵੀ ਮਜ਼ਦੂਰ ਨਹੀਂ ਮਿਲਦਾ। ਉਹ ਸਾਰੇ ਪਿੰਡ ਵਿੱਚ ਭਾਲ ਕਰਦਾ ਹੈ, ਪਰ ਉਸ ਨੂੰ ਕੋਈ ਵੀ ਮਜ਼ਦੂਰ ਨਾ ਮਿਲਿਆ। ਫਿਰ ਕਿਸੇ ਨੇ ਉਸ ਨੂੰ ਸਾਧੂ ਬਾਰੇ ਦੱਸਿਆ ਕਿ ਉਹ ਸਾਧੂ ਮਦਦ ਜ਼ਰੂਰ ਕਰਦਾ ਹੈ, ਤਾਂ ਉਹ ਸਾਧੂ ਦੀ ਕੁਟੀਆ ਵਿੱਚ ਜਾ ਕੇ ਸਾਧੂ ਦੇ ਅੱਗੇ ਮਦਦ ਦੀ ਫਰਿਆਦ ਕਰਨ ਲੱਗਾ, ਮਦਦ ਲਈ ਕਹਿਣ ਲੱਗਾ ਕਿ ਮੇਰੀ ਕਿਸੇ ਤਰ੍ਹਾਂ ਮਦਦ ਕਰੋ, ਜੰਗਲ ਦਾ ਰਸਤਾ ਏ, ਰਾਤ ਪੈਣ ਵਾਲੀ ਆ ਤੇ ਮੇਰੇ ਕੋਲ ਬਹੁਤ ਕੀਮਤੀ ਸਮਾਨ ਆ, ਇਸ ਬੀਆਬਾਨ ਜੰਗਲ ਦੇ ਵਿੱਚ ਮੈਨੂੰ ਇਕੱਲੇ ਨੂੰ ਡਰ ਲੱਗ ਰਿਹਾ ਹੈ, ਜੇਕਰ ਤੁਸੀਂ ਮੇਰੇ ਨਾਲ ਮੇਰੀ ਮਦਦ ਕਰਵਾ ਦਿਓ ਤਾਂ ਤੁਹਾਡਾ ਬਹੁਤ ਹੀ ਰਿਣੀ ਹੋਵਾਂਗਾ। ਸਾਧੂ ਨੇ ਸਾਰੀ ਗੱਲ ਸੁਣੀ ਤਾਂ ਸਾਧੂ ਅੱਗੋਂ ਕਹਿਣ ਲੱਗੇ ਕਿ ਮੈਂ ਤੇਰੀ ਮਦਦ ਤਾਂ ਕਰ ਸਕਦਾ ਏ, ਪਰ ਉਸ ਦੇ ਬਦਲੇ ਮੈਨੂੰ ਕੁਝ ਚਾਹੀਦਾ ਹੈ। ਤਾਂ ਸੇਠ ਨੇ ਕਿਹਾ ਕਿ ਮੈਂ ਤੁਹਾਨੂੰ ਜੋ ਚਾਹੀਦਾ ਹੈ, ਪੈਸੇ, ਜੋ ਵੀ ਚੀਜ਼ ਵਸਤ ਤੁਹਾਨੂੰ ਚਾਹੀਦੀ ਹੈ ਉਹੀ ਦੇ ਦਿਆਂਗਾ, ਪਰ ਮੈਨੂੰ ਖਾਲੀ ਨਾ ਮੋੜੋ। ਤਾਂ ਸਾਧੂ ਜੀ ਨੇ ਕਿਹਾ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਬਸ ਜਦੋਂ ਆਪਾਂ ਜਾਵਾਂਗੇ ਮੈਂ ਤੇਰੇ ਨਾਲ ਤੇਰਾ ਸਮਾਨ ਘਰ ਤੱਕ ਛਡਾਉਣ ਜਾਊਂਗਾ। ਰਾਹ ਦੇ ਵਿੱਚ ਆਪਾਂ ਰੱਬ ਦੀ ਕੋਈ ਗੱਲ ਕਰਨੀ ਹੈ, ਜਾਂ ਤੂੰ ਮੈਨੂੰ ਰੱਬ ਦੀ ਗੱਲ ਸੁਣਾ ਦਵੀਂ ਤੇ ਜਾਂ ਮੇਰੇ ਕੋਲੋਂ ਸੁਣ ਲਵੀਂ। ਤਾਂ ਸੇਠ ਕਹਿੰਦਾ ਕਿ ਮੈਨੂੰ ਤਾਂ ਕੋਈ ਰੱਬ ਦੀ ਗੱਲ ਆਉਂਦੀ ਨਹੀਂ, ਪਰ ਤੁਸੀਂ ਸੁਣਾ ਦਿਓ, ਮੈਂ ਸੁਣਦਾ ਸੁਣਦਾ ਜਾਵਾਂਗਾ। ਤਾਂ ਦੋਨੇ ਜਾਣੇ ਸਮਾਨ ਚੁੱਕਦੇ ਹਨ, ਸੇਠ ਦੇ ਪਿੰਡ ਵੱਲ ਨੂੰ ਤੁਰ ਪੈਂਦੇ ਹਨ। ਸੇਠ ਅੱਗੇ ਅੱਗੇ ਜਾ ਰਿਹਾ ਏ ਤੇ ਸਾਧੂ ਪਿੱਛੇ ਪਿੱਛੇ, ਸਮਾਨ ਚੁੱਕਿਆ ਹੋਇਆ ਹੈ।
ਤੇ ਨਾਲ ਨਾਲ ਰੱਬ ਦੀਆਂ ਗੱਲਾਂ ਹੋ ਰਹੀਆਂ ਨੇ। ਸਾਧੂ ਰਾਹ ਵਿੱਚ ਰੱਬ ਦੀਆਂ ਗੱਲਾਂ ਕਰਦਾ ਹੈ, ਪਰ ਸੇਠ ਤੇ ਕੋਈ ਅਸਰ ਨਾ ਹੋਇਆ। ਉਸ ਨੇ ਕੋਈ ਵੀ ਗੱਲ ਚੰਗੀ ਤਰ੍ਹਾਂ ਨਾ ਸੁਣੀ। ਜਦ ਘਰ ਪਹੁੰਚਿਆ, ਸੇਠ ਨੇ ਸਾਧੂ ਨੂੰ ਪਾਣੀ ਤੱਕ ਨਾ ਪੁੱਛਿਆ। ਸਾਧੂ ਨੇ ਸਾਰਾ ਸਮਾਨ ਉੱਥੇ ਰੱਖ ਦਿੱਤਾ ਤੇ ਆਖਿਆ ਕਿ ਚਲੋ ਹੁਣ ਮੈਂ ਵਾਪਸ ਚੱਲਦਾ ਹਾਂ। ਤਾਂ ਅੱਗੋਂ ਸੇਠ ਨੇ ਵੀ ਉਸ ਨੂੰ ਜਾਣ ਵਾਸਤੇ ਕਿਹਾ, ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਾਦਾ ਪਾਣੀ ਨਾ ਪੁੱਛਿਆ। ਸਾਧੂ ਵਾਪਸ ਤੁਰਿਆ। ਫਿਰ ਉਹ ਉੱਥੇ ਰੁਕ ਗਿਆ ਤੇ ਸੇਠ ਨੂੰ ਕਹਿਣ ਲੱਗਾ ਕਿ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਸੀ ਕਿ ਅੱਜ ਤੋਂ ਸੱਤਵੇਂ ਦਿਨ ਬਾਅਦ ਤੁਸੀਂ ਮਰ ਜਾਣਾ ਹੈ ਤੇ ਮੈਂ ਤੁਹਾਡੇ ਤੋਂ ਪਹਿਲਾਂ ਛੇਵੇਂ ਦਿਨ ਹੀ ਇਸ ਦੁਨੀਆ ਤੋਂ ਚਲੇ ਜਾਣਾ ਹੈ। ਇਸ ਲਈ ਇਸ ਆਪਦੇ ਕੀਮਤੀ ਸਮੇਂ ਨੂੰ ਸਾਂਭ ਲਓ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ। ਸੇਠ ਅੱਗੋਂ ਔਖਾ ਹੋ ਕੇ ਬੋਲਿਆ ਕਿ ਠੀਕ ਆ। ਜਦੋਂ ਸਾਧੂ ਚਲਾ ਜਾਂਦਾ ਹੈ, ਉਹ ਇਹ ਗੱਲ ਨੂੰ ਅਣਗੌਲਿਆਂ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਇਸ ਨੂੰ ਕੀ ਪਤਾ ਕਦੋਂ ਮਰਨਾ ਤੇ ਕਦੋਂ ਜੀਣਾ। ਇਸੇ ਤਰ੍ਹਾਂ ਹੀ ਦਿਨ ਲੰਘਦੇ ਜਾਂਦੇ ਹਨ। ਪੰਜਵੇਂ ਦਿਨ ਅਚਾਨਕ ਹੀ ਸੇਠ ਦੇ ਮਨ ਵਿੱਚ ਇਹ ਗੱਲ ਫਿਰ ਆਉਂਦੀ ਹੈ ਕਿ ਸਾਧੂ ਤਾਂ ਕਹਿੰਦਾ ਸੀ ਕਿ ਛੇਵੇਂ ਦਿਨ ਮੈਂ ਮਰ ਜਾਣਾ ਹੈ, ਤੇ ਉਧਰੋਂ ਸੇਠ ਨੂੰ ਫਿਰ ਉਹਨਾਂ ਪਿੰਡਾਂ ਵੱਲ ਵਪਾਰ ਕਰਨ ਲਈ ਜਾਣਾ ਹੁੰਦਾ ਹੈ। ਸੇਠ ਕਹਿੰਦਾ ਹੈ, ਕਿਉਂ ਨਾ ਮੈਂ ਉਸੇ ਪਿੰਡ ਜਾਵਾਂ ਤੇ ਵੇਖਾਂ ਕਿ ਸਾਧੂ ਜੀਂਦਾ ਹੈ ਕਿ ਮਰ ਗਿਆ। ਉਸੇ ਨਗਰ ਗਿਆ। ਜਾ ਕੇ ਜਦੋਂ ਵੇਖਿਆ, ਛੇਵਾਂ ਦਿਨ ਸੀ, ਸਾਧੂ ਦੀ ਕੁਟੀਆ ਦੇ ਬਾਹਰ ਬਹੁਤ ਸਾਰੇ ਲੋਕਾਂ ਦੀ ਭੀੜ ਸੀ। ਪੁੱਛਿਆ, ਪਤਾ ਲੱਗਾ ਕਿ ਅੱਜ ਹੀ ਸਾਧੂ ਜੀ ਅਕਾਲ ਚਲਾਣਾ ਕਰ ਗਏ ਹਨ। ਇਹ ਸਭ ਵੇਖ ਕੇ ਸੇਠ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਆਸਰਾ ਛੱਡ ਗਿਆ, ਘਬਰਾ ਗਿਆ ਕਿ ਜੇਕਰ ਇਹ ਗੱਲ ਸੱਚ ਹੈ ਤਾਂ ਫਿਰ ਮੇਰਾ ਮਰਨਾ ਵੀ ਨਿਸ਼ਚਿਤ ਹੈ, ਕਿਉਂਕਿ ਸੱਤਵੇਂ ਦਿਨ ਸਾਧੂ ਨੇ ਕਿਹਾ ਸੀ ਮੇਰਾ ਹੀ ਨੰਬਰ ਹੈ। ਇਸ ਲਈ ਸਾਧੂ ਦੀ ਕਮਾਈ ਨੂੰ ਉਹ ਸੇਠ ਪਛਾਣ ਨਾ ਸਕਿਆ। ਉਹ ਸੇਠ ਘਰ ਗਿਆ ਤੇ ਜਾ ਕੇ ਸਾਰੀ ਗੱਲ ਆਪਦੀ ਪਤਨੀ ਨੂੰ ਦੱਸੀ ਕਿ ਕੱਲ੍ਹ ਨੂੰ ਮੈਂ ਮਰ ਜਾਣਾ ਹੈ, ਅੱਜ ਹੀ ਤੂੰ ਮੇਰੇ ਬੱਚੇ, ਭੈਣ ਭਰਾ ਸਾਰਿਆਂ ਨੂੰ ਸੱਦ ਲਾ ਤੇ ਮੈਂ ਉਹਨਾਂ ਨੂੰ ਮਿਲ ਲਵਾਂ। ਉਸ ਦੀਆਂ ਹੈਰਾਨੀਜਨਕ ਗੱਲਾਂ ਸੁਣ ਕੇ ਸਾਰੇ ਇਕੱਠੇ ਹੋਏ ਅਤੇ ਉਸ ਨੂੰ ਸਮਝਾਉਣ ਲੱਗੇ ਕਿ ਨਾ ਤੂੰ ਬਿਮਾਰ ਆ, ਨਾ ਤੈਨੂੰ ਕੋਈ ਪੁਰਾਣੀ ਬਿਮਾਰੀ ਆ, ਘਰੇ ਤੂੰ ਬੈਠਾ ਹੈ ਤੇ ਨਾ ਕੋਈ ਐਕਸੀਡੈਂਟ, ਤੈਨੂੰ ਮੌਤ ਕਿੰਜ ਆ ਸਕਦੀ ਹੈ? ਤੂੰ ਘਬਰਾ ਨਾ, ਮਰਨ ਦਾ ਇਹ ਵਹਿਮ ਛੱਡ। ਪਰ ਉਹ ਉਸੇ ਗੱਲ ਤੇ ਟਿਕਿਆ ਰਿਹਾ। ਇਸੇ ਤਰ੍ਹਾਂ ਹੀ ਅਗਲੇ ਦਿਨ ਗੱਲਾਂ ਕਰਦੇ ਕਰਦੇ ਉਸ ਨੇ ਆਪਦੇ ਸਵਾਸ ਛੱਡ ਦਿੱਤੇ, ਆਖਰੀ ਸਾਹ ਲਿਆ ਤੇ ਉਹ ਮਰ ਗਿਆ। ਮਰਨ ਤੋਂ ਬਾਅਦ ਜਦੋਂ ਜਮਰਾਜ ਦੇ ਦੂਤ ਉਸ ਨੂੰ ਨਰਕ ਵਿੱਚ ਲਿਜਾਣ ਲੱਗੇ ਤਾਂ ਉਹਦੇ ਕਰਮਾਂ ਦਾ ਸਾਰੇ ਵਰਕੇ ਕਾਲੇ ਸਨ, ਕਿਉਂਕਿ ਜਦੋਂ ਲੇਖਾ ਜੋਖਾ ਹੋਇਆ ਤਾਂ ਸੇਠ ਨੇ ਕੋਈ ਵੀ ਕੰਮ ਦੁਨੀਆ ਤੇ ਚੰਗਾ ਨਹੀਂ ਸੀ ਕੀਤਾ, ਇਸ ਲਈ ਸਾਰੇ ਵਰਕੇ ਕਾਲੇ ਸਨ। ਨਾ ਕੋਈ ਉਸਨੇ ਸੇਵਾ ਨਾ ਸਿਮਰਨ ਕੀਤਾ ਸੀ, ਨਾ ਹੀ ਕੋਈ ਪੁੰਨ ਦਾਨ ਦਾ ਕੰਮ।
ਤੇ ਆਖਰ ਤੇ ਜਮਰਾਜ ਨੇ ਜਦੋਂ ਸਾਰੇ ਵਰਕੇ ਫੋਲੇ ਤਾਂ ਵਿੱਚੋਂ ਇੱਕ ਕਾਗਜ਼ ਸੀ ਜਿਸ ਸਮੇਂ ਉਸਨੇ ਸਾਧੂ ਨਾਲ ਸਮਾਂ ਬਿਤਾਇਆ ਸੀ, ਇਸ ਕਰਕੇ ਉਹ ਵਰਕਾ ਜਿਹੜਾ ਸੀ ਉਹਦਾ ਉਹ ਸਹੀ ਨਿਕਲਿਆ। ਤਾਂ ਸੇਠ ਨੂੰ ਸਾਧੂ ਦੀ ਗੱਲ ਚੇਤੇ ਆਈ ਕਿ ਜੇ ਜਮਾ ਨੇ ਤੈਨੂੰ ਪੁੱਛਿਆ ਕਿ ਪਹਿਲਾਂ ਕਾਲੇ ਕਰਮਾਂ ਦੀ ਸਜ਼ਾ ਲੈਣੀ ਆ ਜਾਂ ਚੰਗੇ ਕਰਮਾਂ ਦੀ, ਤਾਂ ਤੂੰ ਪਹਿਲੇ ਚੰਗੇ ਕਰਮਾਂ ਦਾ ਫਲ ਮੰਗੀ। ਇਸੇ ਤਰ੍ਹਾਂ ਹੀ ਹੋਇਆ। ਜਮਰਾਜ ਨੇ ਪੁੱਛਿਆ ਕਿ ਤੇਰੇ ਕੋਲ ਥੋੜ੍ਹਾ ਸਮਾਂ ਏ, ਤੂੰ ਜਿਹੜੇ ਚੰਗੇ ਕਰਮ ਕੀਤੇ, ਹੁਣ ਤੂੰ ਦੱਸ ਕਿ ਪਹਿਲਾਂ ਤੈਨੂੰ ਚੰਗੇ ਕਰਮਾਂ ਦਾ ਫਲ ਦਈਏ ਜਾਂ ਫਿਰ ਤੈਨੂੰ ਕਾਲੇ ਕਰਮਾਂ ਦੀ ਸਜ਼ਾ। ਤਾਂ ਸੇਠ ਕਹਿਣ ਲੱਗਾ ਕਿ ਪਹਿਲਾਂ ਮੈਨੂੰ ਚੰਗੇ ਕਰਮਾਂ ਦਾ ਫਲ ਦੇ ਦਿਓ। ਤਾਂ ਜਮਰਾਜ ਦੇ ਦੂਤਾਂ ਦੇ ਨਾਲ ਉਸ ਨੂੰ ਸਵਰਗ ਦੇ ਵਿੱਚ ਭੇਜ ਦਿੱਤਾ ਗਿਆ ਕਿ ਤੂੰ ਥੋੜ੍ਹਾ ਟਾਈਮ ਸਵਰਗ ਦੇ ਵਿੱਚ ਜਾ ਸਕਦਾ ਹੈ। ਜਦੋਂ ਉਹ ਸਵਰਗ 'ਚ ਜਾਂਦਾ ਹੈ, ਦੂਤ ਬਾਹਰ ਹੀ ਖੜ੍ਹ ਜਾਂਦੇ ਹਨ, ਕਿਉਂਕਿ ਉਹ ਨਰਕ ਦੇ ਦੂਤ ਸਨ, ਸਵਰਗ ਦੇ ਅੰਦਰ ਜਾ ਨਹੀਂ ਸਕਦੇ। ਕੱਲਾ ਸੇਠ ਨੂੰ ਅੰਦਰ ਭੇਜਿਆ। ਸੇਠ ਅੰਦਰ ਜਾ ਕੇ ਵੇਂਹਦਾ ਹੈ ਕਿ ਸਵਰਗ ਦੇ ਵਿੱਚ ਬਹੁਤ ਹੀ ਵਧੀਆ ਸਾਰੇ ਸਾਧੂ ਸੰਤ ਤੇ ਮਹਾਨ ਆਤਮਾ ਸੇਵਾ ਸਿਮਰਨ ਕਰ ਰਹੀਆਂ ਹਨ, ਬੰਦਗੀ ਵਾਲੇ ਮਨੁੱਖ ਸਨ, ਪੁੰਨ ਦਾਨ ਜਿਹੜੇ ਕਰਦੇ ਸਨ। ਤੇ ਸੇਠ ਜਦੋਂ ਅੰਦਰ ਗਿਆ ਤਾਂ ਉਹ ਸਾਧੂ ਵੀ ਉਸ ਨੂੰ ਉੱਥੇ ਮਿਲਿਆ ਤੇ ਕਿਹਾ ਕਿ ਮੇਰੇ ਕੋਲ ਬੈਠ ਤੇ ਅੱਖਾਂ ਬੰਦ ਕਰਕੇ ਬੰਦਗੀ ਕਰ। ਪਰ ਉਹ ਸੇਠ ਬੂਹੇ ਵੱਲ ਵੇਖ ਰਿਹਾ ਸੀ, ਕਹਿੰਦਾ ਕਿ ਉਹ ਦੂਤ ਮੈਨੂੰ ਅੱਖਾਂ ਕੱਢ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜਲਦੀ ਹੀ ਬਾਹਰ ਆ ਜਾਵੀਂ। ਪਰ ਸਾਧੂ ਕਹਿਣ ਲੱਗਾ ਕਿ ਨਹੀਂ, ਤੂੰ ਅੱਖਾਂ ਬੰਦ ਕਰ ਤੇ ਨਾਮ ਜਪਣਾ ਸ਼ੁਰੂ ਕਰ, ਤੈਨੂੰ ਕੁਝ ਨਹੀਂ ਹੋਣਾ, ਬਸ ਤੂੰ ਉਧਰ ਨੂੰ ਨਾ ਵੇਖ, ਆਪਦੇ ਧਿਆਨ ਵਿੱਚ ਰਹਿ। ਇੱਕ ਵਾਰ ਜਿਹੜਾ ਸਵਰਗ ਦੇ ਵਿੱਚ ਆ ਜਾਂਦਾ ਹੈ, ਇਹ ਦੂਤ ਅੰਦਰ ਨਹੀਂ ਆ ਸਕਦੇ, ਕਿਉਂਕਿ ਇਹ ਸਵਰਗ ਆ। ਜਦੋਂ ਸੇਠ ਨੇ ਸਾਧੂ ਦੀ ਗੱਲ ਮੰਨੀ ਤੇ ਸਾਧੂ ਦੇ ਮਗਰ ਮਗਰ ਸਿਮਰਨ ਸ਼ੁਰੂ ਕਰ ਦਿੱਤਾ, ਤਾਂ ਉਹ ਦੂਤ ਉੱਥੋਂ ਚਲੇ ਗਏ ਤੇ ਜਾ ਕੇ ਜਮਰਾਜ ਨੂੰ ਕਹਿੰਦੇ ਕਿ ਉਹ ਤਾਂ ਮੁੜਿਆ ਹੀ ਨਹੀਂ। ਤਾਂ ਜਮਰਾਜ ਕਹਿਣ ਲੱਗਾ ਕਿ ਜਿਹੜਾ ਇੱਕ ਵਾਰ ਸਵਰਗਾਂ 'ਚ ਚਲਾ ਜਾਂਦਾ ਹੈ, ਪਰਮਾਤਮਾ ਨੂੰ ਪਾ ਲੈਂਦਾ ਹੈ, ਉਹ ਮੁੜ ਕੇ ਕਦੇ ਨਹੀਂ ਆਉਂਦਾ। ਉੱਥੇ ਤਾਂ ਮੈਂ ਵੀ ਨਹੀਂ ਜਾ ਸਕਦਾ। ਉੱਥੇ ਸਿਰਫ ਉਹੀ ਜਾਂਦੇ ਨੇ ਜਿਹੜੇ ਚੰਗੇ ਕਰਮ ਕਰਦੇ ਨੇ, ਰੱਬ ਦਾ ਨਾਮ ਲੈਂਦੇ ਆ, ਸਿਮਰਨ ਕਰਦੇ ਆ, ਤਾਂ ਆਪਦੇ ਮਾਤ ਲੋਕ ਨੂੰ ਸਵਾਰ ਲੈਂਦੇ ਆ। ਜੋ ਗਲਤੀਆਂ ਉਹਨਾਂ ਨੇ ਕੀਤੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਸਾਧੂ ਦੀ ਸ਼ਰਨ ਵਿੱਚ ਆ ਕੇ ਮਿਟਾ ਲੈਂਦੇ ਨੇ। ਇਸ ਲਈ ਸਾਧੂ ਨੂੰ ਕਦੇ ਵੀ ਬੁਰਾ ਨਹੀਂ ਕਹਿਣਾ ਚਾਹੀਦਾ। ਸੰਤ ਮਹਾਂਪੁਰਖ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੋਵੇ, ਇਸ ਲਈ ਉਹਨਾਂ ਦੀ ਸਤਸੰਗ ਜੇਕਰ ਮਿਲ ਜਾਵੇ ਤਾਂ ਜ਼ਰੂਰ ਕਰੋ, ਤਾਂ ਤੁਹਾਡੀਆਂ ਕਈ ਕੁਲਾਂ ਤਰ ਜਾਂਦੀਆਂ ਨੇ। ਜਿੱਦਣ ਅਸੀਂ ਵੀ ਇਹ ਘੜੀਆਂ, ਇਹ ਪਲ ਬਿਨਾਂ ਗਵਾਏ ਨਾਮ ਜਪਿਆ, ਸਵੇਰੇ ਉੱਠ ਕੇ ਸੇਵਾ ਸਿਮਰਨ ਕੀਤਾ, ਚਾਹੇ ਸੱਚੇ ਮਨੋਂ ਪੰਜ ਮਿੰਟ ਦਸ ਮਿੰਟ ਹੀ ਕੀਤਾ, ਉਹਦਾ ਫਲ ਵੀ ਸਾਨੂੰ ਮਿਲ ਜਾਂਦਾ ਹੈ ਤੇ ਘਰ ਦੇ ਵਿੱਚ ਜਿਹੜੀ ਬਰਕਤ ਆ ਉਹ ਵੀ ਦਸ ਗੁਣਾ ਵੱਧ ਜਾਂਦੀ ਹੈ। ਇਸ ਲਈ ਆਪਾਂ ਵੀ ਸਾਧ ਸੰਗਤ ਜੀ, ਨਵਾਂ ਸਾਲ ਦੋ ਹਜ਼ਾਰ ਪੱਚੀ ਸ਼ੁਰੂ ਹੋਣ ਜਾ ਰਿਹਾ ਹੈ, ਇਹੀ ਕੋਸ਼ਿਸ਼ ਕਰਨੀ ਹੈ ਕਿ ਇਸ ਜਨਵਰੀ ਤੋਂ, ਨਵੇਂ ਸਾਲ ਤੋਂ ਅਸੀਂ ਨਵੀਂ ਸ਼ੁਰੂਆਤ ਕਰੀਏ ਤੇ ਅਸੀਂ ਵੀ ਨਾਮ ਜਪੀਏ, ਚੰਗੀ ਸੰਗਤ ਕਰੀਏ ਤੇ ਆਪਦਾ ਜਿਹੜਾ ਇਹ ਮਨੁੱਖਾ ਜਨਮ ਸਵਾਰੀਏ, ਤਾਂ ਜੋ ਸਾਡੀਆਂ ਵੀ ਆਉਣ ਵਾਲੀਆਂ ਕਈ ਕੁਲਾਂ ਤਰ ਜਾਣ, ਘਰ ਵਿੱਚ ਬਰਕਤ ਆਵੇ, ਖੁਸ਼ੀਆਂ ਆਉਣ, ਇਹ ਨਵਾਂ ਸਾਲ ਚੜ੍ਹਦੀ ਕਲਾ ਵਾਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।